ਸੂਹੀ ਮਹੱਲਾ ਪਹਿਲਾ। ਘਰ ਨਾਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਕੱਚਾ ਰੰਗ ਕੁਸੁੰਭ ਕਾ।
ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ, ਨਾਮ ਤੋਂ ਬਿਨਾਂ ਰਿੱਧੀਆਂ ਸਿੱਧੀਆਂ ਦੀ ਪ੍ਰਾਪਤੀ ਹੋ ਜਾਣੀ, ਲੋਕਾਂ 'ਚ ਪ੍ਰਤਾਪ ਹੋ ਜਾਣਾ, ਵੱਡੀ ਵਡਿਆਈ ਹੋ ਜਾਣੀ, ਦੁਨੀਆ 'ਚ ਹਕੂਮਤ ਹੋ ਜਾਣੀ। ਰਿੱਧੀਆਂ ਸਿੱਧੀਆਂ ਦੇ ਮਾਲਕ ਹੋਣੇ ਕਰਕੇ ਲੋਕਾਂ ਨੇ ਆਦਰ ਕਰਨਾ, ਗੁਰ ਪ੍ਰਗਟ ਹੋ ਕੇ ਬੈਠ ਜਾਣਾ, ਇਹਦੀਆਂ ਵਡਿਆਈਆਂ ਪਾ ਲੈਣੀਆਂ। ਇਹ ਸਾਰਾ ਮਾਇਕੀ ਆਨੰਦ ਹੀ ਦੱਸਦੇ ਆ ਸੱਚੇ ਪਾਤਸ਼ਾਹ। ਸਦਾ ਅਕਾਲ ਪੁਰਖ ਦੀ ਪ੍ਰਾਪਤੀ ਨਹੀਂ ਇਹਨਾਂ ਗੁਣਾਂ ਕਰਕੇ ਹੁੰਦੀ, ਇਹਨਾਂ ਕਰਕੇ ਦੁਨੀਆ ਦੀਆਂ ਮੌਜਾਂ ਤਾਂ ਬਥੇਰੀਆਂ ਮਾਣ ਸਕਦਾ ਆਦਮੀ, ਪਰ ਅੰਤ ਦੇ ਵੇਲੇ ਉਹਨੂੰ ਵੀ ਪਛਤਾਵਾ ਹੀ ਪਵੇਗਾ। ਸੋ ਹਜ਼ੂਰ ਫਰਮਾਉਂਦੇ ਨੇ, ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਕੱਚਾ ਰੰਗ ਕੁਸੁੰਭ ਕਾ।
ਹੇ ਸਖੀ, ਕੁਸੁੰਬੇ ਦਾ ਜਿਹੜਾ ਰੰਗ ਹੁੰਦਾ ਹੈ ਉਹ ਭੜਕ ਬੜੀ ਹੁੰਦੀ ਹੈ, ਉਸਦੀ ਚਮਕੀਲਾ ਬੜਾ ਹੁੰਦਾ ਹੈ, ਪਰ ਉਸ ਦਾ ਰੰਗ ਕਚਾਈ ਵਾਲਾ ਹੁੰਦਾ ਹੈ।
ਥੋੜੜਿਆ ਦਿਨ ਚਾਰ ਜੀਉ।
ਥੋੜ੍ਹੀ ਜਿਹੀ ਚਿਰ ਰਹਿਣ ਵਾਲਾ ਹੁੰਦਾ, ਚਾਰ ਕੁ ਦਿਨ। ਇਵੇਂ ਕੱਚੇ ਕੁਸੁੰਬ ਦੇ ਰੰਗ ਦੀ ਨਿਆਈ ਮਾਇਆ ਦਾ ਜਿਹੜਾ ਆਨੰਦ ਹੋਇਆ ਨਾ, ਜਿਨ ਸਿਰ ਸੋਹਣ ਪੱਟੀਆਂ ਮੰਗੀ ਪਾਇ ਸੰਧੂਰ, ਸੇ ਸਿਰ ਕਾਟੀ ਮੁੰਨੀਆਂ ਗਲ ਵਿੱਚ ਆਵੈ ਧੂੜ, ਮਹਿਲਾਂ ਅੰਦਰ ਹੁੰਦੀਆਂ ਹੁਣ ਬਹਿਣ ਨਾ ਮਿਲਣ ਹਦੂਰ। ਇਉਂ ਮਾਈਕੀ ਰੰਗ ਕੁਸੁੰਬੇ ਦੇ ਰੰਗ ਦੀ ਕੱਚਾ ਹੈ, ਭੜਕ ਬੜੀ ਹੈ। ਲੋਕ ਇਹਨੂੰ ਵੇਖ ਕੇ ਵੀ ਬੜਾ ਸੰਤ ਹੈ, ਬੜੇ ਪ੍ਰਤਾਪ ਹੈ, ਬੜੀਆਂ ਰਿੱਧੀਆਂ, ਬੜੀਆਂ ਸਿੱਧੀਆਂ, ਬੜਾ ਇਹ ਰਾਜਸੀ ਸੁਭਾਅ ਹੈ, ਇਹ ਤਾਂ ਰਾਜਾ ਹੀ ਹੈ ਕੋਈ, ਲੋਕ ਬੜੇ ਨਿਉਂਦੇ ਇਹਦੇ ਅੱਗੇ। ਇਉਂ ਮਾਇਆ ਦਾ ਜਿਹੜਾ ਕੁਸੁੰਬੇ ਦਾ ਰੰਗ ਹੈ ਨਾ, ਇਹ ਕੱਚਾ ਹੀ ਹੈ, ਕੁਸੁੰਬੇ ਦੇ ਰੰਗ ਦੀ ਨਿਆਈ ਨਾਸਵੰਤ ਹੈ।
ਥੋੜੜਿਆ ਦਿਨ ਚਾਰ ਜੀਉ।
ਥੋੜ੍ਹੇ ਹੀ ਦਿਨ ਰਹਿਣ ਵਾਲਾ ਹੈ, ਚਾਰ ਕੁ ਦਿਨ ਵਿੱਚ ਝੱਟ ਹੀ ਨਾਸ ਹੋ ਜਾਣਾ ਹੈ।
ਬਿਨ ਨਾਵੈ ਭ੍ਰਮ ਭੁੱਲੀਆ।
ਨਾਮ ਤੋਂ ਬਿਨਾਂ ਸਾਰੀ ਸ੍ਰਿਸ਼ਟੀ ਇਹ ਪ੍ਰਤਾਪ ਦੇਖ ਦੇਖ ਕੇ, ਵਡਿਆਈਆਂ ਵੇਖ ਵੇਖ ਕੇ, ਰਿੱਧੀਆਂ ਸਿੱਧੀਆਂ ਵੇਖ ਕੇ, ਬਾਬਾ ਜੀ ਨੂੰ ਮੱਥਾ ਬਾਹਰ ਟੇਕਦੇ ਵੇਖ ਕੇ ਸ੍ਰਿਸ਼ਟੀ ਭਰਮ ਵਿੱਚ ਹੀ ਭੁੱਲ ਰਹੀ ਹੈ।
ਠੱਗ ਮੂਠੀ ਕੂੜਿਆਰ ਜੀਉ।
ਇਹ ਤਾਂ ਕਾਮਵਾਚਕ ਠੱਗਾਂ ਨੇ ਸ੍ਰਿਸ਼ਟੀ ਲੁੱਟ ਲਈ ਹੈ, ਕੂੜਿਆਰ ਝੂਠ ਦੀ ਪ੍ਰਾਪਤੀ ਕਰ ਰਹੀ ਹੈ। ਹੇ ਪਿਆਰੇ ਜੀ, ਕੂੜ ਵਾਲੀ ਹੋ ਰਹੀ ਹੈ।
ਸੱਚੇ ਸੇਤੀ ਰਤਿਆ।
ਜੇ ਸੱਚੇ ਅਕਾਲ ਪੁਰਖ ਦੇ ਸੇਤੀ ਸਾਥ ਚਿੱਤ ਕਰਕੇ ਰੰਗੇ ਜਾਈਏ ਨਾਮ ਰੰਗ ਵਿੱਚ,
ਜਨਮ ਨਾ ਦੂਜੀ ਵਾਰ ਜੀਉ।
ਫੇਰ ਭਾਈ ਉਹਨਾਂ ਨੂੰ ਦੂਜੀ ਵਾਰ ਜਨਮ ਨਹੀਂ ਧਾਰਨਾ ਪੈਂਦਾ, ਮੁਕਤ ਹੋ ਜਾਂਦੇ ਹੈ, ਵਾਹਿਗੁਰੂ ਜੀ ਅਭੇਦ ਹੋ ਜਾਂਦੇ ਹਨ।
ਰੰਗੇ ਕਾ ਕਿਆ ਰੰਗੀਐ।
ਹੇ ਮਹਾਰਾਜ, ਜਿਹੜੇ ਤੈਂ ਰੰਗ ਲਏ ਆਪਦੇ ਸਰੂਪ ਵਿੱਚ, ਆਪਦੇ ਚ ਅਭੇਦ ਕਰ ਲਏ ਹੈ, ਉਹਨਾਂ ਦਾ ਹੋਰ ਕੀ ਰੰਗ ਰੰਗਣਾ ਸੱਚੇ ਪਾਤਸ਼ਾਹ।
ਜੋ ਰਤੇ ਰੰਗ ਲਾਏ ਜੀਉ।
ਜਿਹੜੇ ਮਹਾਰਾਜ ਪ੍ਰੇਮ ਲਾ ਕੇ ਆਪਦੇ ਚ ਰੰਗੇ, ਉਹਨਾਂ ਨੂੰ ਹੋਰ ਕੀ ਰੰਗਣਾ ਸੱਚੇ ਪਾਤਸ਼ਾਹ। ਅਸੀਂ ਜਿਹੜੇ ਰੰਗੇ ਨਹੀਂ ਗਏ, ਸਾਨੂੰ ਕਿਰਪਾ ਕਰਕੇ ਰੰਗੋ, ਕਿਰਪਾ ਕਰੋ। ਰੰਗੇ ਕਾ ਕਿਆ, ਜਿਹੜੇ ਰੰਗੇ ਹੋਏ ਆ ਪਰਮੇਸ਼ਰ ਦੇ ਨਾਲ, ਉਹਨਾਂ ਨਾਲ ਕੀ ਕਰਨਾ ਚਾਹੀਦਾ? ਕਿਆ ਰੰਗੀ ਹੈ ਉਹਨਾਂ ਦੇ ਨਾਲ ਭਾਈ ਆਪਣੇ ਚਿੱਤ ਨੂੰ ਰੰਗੀਏ, ਪ੍ਰੇਮੀ ਬਣਾਉਣਾ ਚਾਹੀਦਾ, ਰੰਗ ਲੈਣਾ ਚਾਹੀਦਾ ਹੈ। ਕੌਣ ਹਨ ਉਹ
ਜੋ ਰਤੇ ਰੰਗ ਲਾਏ ਜੀਉ।
ਜੋ ਰੰਗੇ ਹੋਏ ਆ ਪਰਮੇਸ਼ਰ ਨਾਲ ਪ੍ਰੇਮ ਲਾ ਕਰਕੇ? ਉਹਨਾਂ ਦੇ ਨਾਲ ਸੰਗਤ ਚਿੱਤ ਨੂੰ ਰੰਗ ਲੈਣਾ ਚਾਹੀਦਾ ਹੈ।
ਰੰਗਣ ਵਾਲਾ ਸੇਵੀਐ,
ਇਹ ਰੰਗਣ ਵਾਲਾ ਜਿਵੇਂ ਰੰਗਰੇਜ ਹੁੰਦਾ ਹੈ, ਇਵੇਂ ਗੁਰੂ ਸਾਹਿਬ ਭਗਤੀ ਰੂਪ ਮੱਟੀ ਵਿੱਚ ਨਾਮ ਦਾ ਰੰਗ ਪਾ ਕੇ, ਪ੍ਰੇਮ ਦਾ ਜਲ ਪਾ ਕੇ ਰੰਗਣ ਵਾਲੇ ਹੈ। ਉਹਨਾਂ ਸਤਿਗੁਰਾਂ ਦਾ ਸੇਵਨ ਕਰੀਏ।
ਸੱਚੇ ਸਿਉ ਚਿਤ ਲਾਏ ਜੀਉ।
ਸੱਚੇ ਪਾਤਸ਼ਾਹ ਦੇ ਨਾਲ ਜੇ ਚਿੱਤ ਲਾ ਦੇਣਾ, ਇਹ ਰੰਗ ਚਾੜਨਾ ਸੱਚੇ ਪਾਤਸ਼ਾਹ ਨੇ। ਇਹ ਸੱਚੇ ਦੇ ਨਾਲ ਚਿੱਤ ਸੱਚੇ ਪਾਤਸ਼ਾਹ ਲਾ ਦਿੰਦੇ ਨੇ ਪਿਆਰੇ ਜੀ।
ਰਹਾਉ। ਚਾਰੇ ਕੁੰਡਾ ਜੇ ਭਵਹਿ,
ਚਾਰੇ ਕੁੰਡਾਂ ਉੱਤਰ ਦੱਖਣ ਪੂਰਬ ਪੱਛਮ ਚੌਹਾਂ ਤਰਫਾਂ ਨੂੰ ਜੇ ਭੌਂਦਾ ਫਿਰੇ, ਚਾਰੇ ਖਾਣੀਆਂ ਦੀਆਂ ਜੂਨਾਂ 'ਚ ਵੀ ਭੌਂਦਾ ਫਿਰੇ ਜੇ ਕਰਕੇ,
ਬਿਨ ਭਾਗਾ ਧਨ ਨਾਹਿ ਜੀਉ।
ਚਾਰੇ ਕੁੰਡਾਂ ਚਾਰੇ ਅੰਤਾਕਰਨਾਂ ਦੀਆਂ ਬਿਰਤੀਆਂ ਵਿੱਚ ਜੇ ਭੌਂਦਾ ਫਿਰੇ,
ਬਿਨ ਭਾਗਾ ਧਨ ਨਾਹਿ ਜੀਉ।
ਬਿਨਾਂ ਗੁਰੂ ਸਾਹਿਬ ਦੀ ਕਿਰਪਾ ਤੋਂ ਨਿਸ਼ਕਾਮ ਕਰਮਾਂ ਰੂਪੀ ਭਾਗਾਂ ਤੋਂ ਬਿਨਾਂ ਨਾਮ ਰੂਪੀ ਧਨ ਨਹੀਂ ਪ੍ਰਾਪਤ ਹੁੰਦਾ ਹੈ ਪਿਆਰੇ ਜੀ ਕਿਤੋਂ।
ਅਵਗਣ ਮੁਠੀ ਜੇ ਫਿਰਹਿ,
ਜੇ ਭਾਈ ਅਵਗੁਣਾਂ ਦੀ ਲੁੱਟੀ ਹੋਈ, ਕੋ ਹੰਨੇ ਦੀ, ਕੋ ਬੰਨੇ ਦੀ, ਕੋ ਪਹਾੜਾਂ ਵਾਲੇ ਦੀ ਉਪਾਸ਼ਕ ਬਣ ਗਿਆ, ਇਉਂ ਲੁੱਟੀ ਫਿਰੇ ਜੇ ਕਦੇ ਕਿਸੇ ਔਗਣ 'ਚ ਪੈ ਗਈ, ਕਦੇ ਬੱਕਰਿਆਂ ਦੀਆਂ ਕੁਰਬਾਨੀਆਂ, ਕਦੇ ਛਤਰੀਆਂ ਦੀਆਂ ਕੁਰਬਾਨੀਆਂ ਦੇ ਕੇ ਕੁੱਕੜ ਚੁਰਸਤੇ 'ਚ ਰੱਖ ਰੱਖ ਕੇ ਇਹੀਆਂ ਔਗਣਾਂ 'ਚ ਲੁੱਟੀ ਹੋਈ ਜੇ ਫਿਰੇਂਗੀ,
ਬਦਕ ਥਾਏ ਨਾ ਪਾਹੇ ਜੀਉ।
ਔਗਣਾਂ ਵਾਲੇ ਕਾਮ ਕ੍ਰੋਧ ਆਦਿਕਾਂ ਦੀ ਇਹ ਲੁੱਟੀ ਫਿਰੇਂਗੀ। ਵੱਧ ਕਥਾਂ ਨਾ ਪਾਹੇ ਜੀਉ। ਜੇ ਵੱਧ ਸਾਧ ਸੰਗਤ ਜੀ ਹੇੜੀ ਸ਼ਿਕਾਰੀ ਜਦੋਂ ਆ ਜਾਵੇ, ਉਸ ਵੇਲੇ ਜਾਨਵਰਾਂ ਨੂੰ ਥਾਂ ਨਹੀਂ ਲੁਕਣ ਨੂੰ ਪਾਈਦਾ, ਉਹ ਆਪ ਤੋਂ ਸ਼ਿਕਾਰ ਹੀ ਬਣ ਜਾਂਦੇ ਹੈ। ਇਸੇ ਪ੍ਰਕਾਰ ਕਾਲ ਰੂਪੀ ਜਦੋਂ ਵੱਧ ਹਿੰਸਕ ਆ ਗਿਆ ਸ਼ਿਕਾਰ ਖੇਲਣ, ਉਦੋਂ ਤੂੰ ਲੁਕਣ ਨੂੰ ਥਾਂ ਨਹੀਂ ਪਾਵੇਂਗਾ, ਕਿੱਥੇ ਜਾ ਕੇ ਮੁਕਤ ਹੋਵੇਂਗਾ, ਛੁਟਕਾਰਾ ਨਹੀਂ ਪਾ ਸਕੇਗਾ। ਇਸੇ ਪ੍ਰਕਾਰ ਹੇ ਜੀਵ, ਤੂੰ ਵੱਧ ਬਣ ਰਿਹਾ, ਹਿੰਸਕ ਬਣ ਰਿਹਾ, ਜੀਵ ਘਾਤ ਕਰ ਰਿਹਾ, ਲੋਕਾਂ ਨੂੰ ਮਾਰ ਰਿਹਾ, ਲੁੱਟ ਰਿਹਾ, ਖੋਹ ਰਿਹਾ ਹੈ, ਵਾਹਿਗੁਰੂ ਦਾ ਥਾਂ ਨਹੀਂ ਤੂੰ ਪਾਵੇਂਗਾ, ਮੁਕਤ ਨਹੀਂ ਹੋਵੇਂਗਾ। ਟੇਢੀਆਂ ਜੂਨਾਂ ਜਿਹੜੇ ਜਿਹੜਿਆਂ ਨੂੰ ਤੂੰ ਖਾਂਦਾ, ਮਾਰਦਾ, ਲੁੱਟਦਾ, ਉਹ ਜਾਨਵਰ ਬਣ ਕੇ ਉਹਨਾਂ ਦਾ ਮਾਸ ਤੈਨੂੰ ਮਾਸ ਆਪਣਾ ਨੂੰ ਦੇਣਾ ਪਵੇਗਾ। ਇਉਂ ਮਹਾਰਾਜ ਦਰ 'ਚ ਥਾਂ ਨਹੀਂ ਪਾਵੇਂਗਾ ਤੂੰ।
ਗੁਰ ਰਾਖੇ ਸੇ ਉਬਰੇ,
ਇਹ ਭਾਈ ਜਿਨ੍ਹਾਂ ਦੇ ਗੁਰੂ ਸਾਹਿਬ ਜੀ ਰਾਖੇ ਹੋਏ ਹੈ, ਉਹ ਬਚੇ ਹਨ।
ਸ਼ਬਦ ਰਤੇ ਮਨ ਮਾਹੇ ਜੀਉ।
ਗੁਰੂ ਸਾਹਿਬ ਕਿਹਨਾਂ ਦੇ ਰਾਖੇ ਹੋਏ ਹੈ ਜੀ? ਜਿਹੜੇ ਮਨ ਵਿੱਚ ਗੁਰੂ ਸਾਹਿਬ ਦੇ ਸ਼ਬਦ 'ਚ ਰੰਗੇ ਹੋਏ ਹੈ, ਉਹਨਾਂ ਨੂੰ ਕੋਈ ਤਕਲੀਫ ਨਹੀਂ ਹੁੰਦੀ, ਸਦਾ ਸੁਤੰਤਰ ਹੋ ਜਾਂਦੇ ਹਨ।
ਚਿੱਟੇ ਜਿਨ ਕੇ ਕੱਪੜੇ,
ਇਹ ਉਤਲਾ ਭੇਖ ਵੇਖ ਕੇ ਨਹੀਂ ਪ੍ਰਸੰਨ ਹੋ ਜਾਣਾ ਚਾਹੀਦਾ। ਚਿੱਟੇ ਜਿਨ੍ਹਾਂ ਦੇ ਕੱਪੜੇ ਬਗਲਿਆਂ ਦੇ ਕੀ ਸੋਹਣੇ ਚਿੱਟੇ ਖੰਭ ਹੁੰਦੇ ਹਨ।
ਮੈਲੇ ਚਿੱਤ ਕਠੋਰ ਜੀਉ।
ਅੱਧੋਂ ਅੰਦਰੋਂ ਮੈਲੇ ਹੁੰਦੇ ਐ, ਚਿੱਤ ਦੇ ਕਰੜੇ ਹੁੰਦੇ ਐ, ਸਮਾਧੀ ਨਹੀਂ ਲਾਈ ਹੁੰਦੀ, ਮੱਛੀਆਂ ਫੜ ਲੈਂਦੇ ਐ। ਇਸੇ ਪ੍ਰਕਾਰ ਤੋਂ ਚਿੱਟੇ ਭੇਖ ਬਣਾਏ ਹੋਏ ਐ, ਸੋਹਣੇ ਸੁੰਦਰ ਕੱਪੜੇ ਪਹਿਰੇ ਹੋਏ ਹੈ।
ਮੈਲੇ ਚਿੱਤ ਕਠੋਰ ਜੀਉ,
ਚਿੱਤ ਪਾਪਾਂ ਕਰਕੇ ਮੈਲੇ ਐ ਤੇ ਬਾਣੀ ਕਰਕੇ ਕਠੋਰ ਵਾਕ ਬੋਲਦੇ ਹਨ। ਹੇ ਪਿਆਰੇ ਜੀ, ਉਹਨਾਂ ਦੇ ਮੁਖ ਵਿੱਚੋਂ ਨਾਮ ਉਤਪੰਨ ਨਹੀਂ ਹੁੰਦਾ, ਉਹਨਾਂ ਦੇ ਨਾਮ ਮੁਖੀ ਪਰਮੇਸ਼ਰ ਦਾ ਉਪਜੈ ਪ੍ਰਗਟ ਨਹੀਂ ਹੁੰਦਾ ਹੈ।
ਤਿਨ ਮੁਖ ਨਾਮ ਨਾ ਊਪਜੈ। ਦੂਜੈ ਵਿਆਪੇ ਚੋਰ ਜੀਉ,
ਉਹ ਤਾਂ ਭਾਈ ਦਵੈਤ 'ਚ ਲੱਗੇ ਵਾਹਿਗੁਰੂ ਦੇ ਚੋਰ ਹੈ। ਸੇ ਤੇ ਤਸਕਰ ਜੋ ਨਾਮ ਨ ਲੇਵੈ ਬਾਸਾਂ ਕੋਟ ਪੰਚਾਸਾ।
ਮੂਲ ਨਾ ਬੂਝੈ ਆਪਣਾ।
ਜਿਹੜੇ ਮੂਲ ਰੂਪ ਬ੍ਰਹਮ ਨੂੰ ਆਪਣੇ ਨੂੰ ਨਹੀਂ ਬੁੱਝਦੇ ਹਨ, ਕਾਰਨ ਰੂਪ ਬ੍ਰਹਮ ਨੂੰ, ਮੁੱਢ ਆਪਣੇ ਨੂੰ, ਰਕਤ ਬਿਨ ਤੋਂ ਇਹ ਸਰੀਰ ਬਣਿਆ, ਕੀ ਇਹਦਾ ਮਾਣ ਕਰਦੇ ਹੋ?
ਸੇ ਪਸੂਆ ਸੇ ਢੋਰ ਜੀਉ,
ਉਹ ਭਾਈ ਪਸ਼ੂਆਂ ਦੀ ਨਿਆਈ ਹਨ। ਪਸ਼ੂਆਂ ਵਿੱਚੋਂ ਵੀ ਕੋਤਲ ਪਸ਼ੂ ਹੁੰਦੇ ਆ, ਜਿਨ੍ਹਾਂ ਨੂੰ ਸਾਂਭ ਸਾਂਭ ਕੇ ਰੱਖੀਦਾ, ਨਿਹਾਰੀਆਂ ਖਵਾਈ ਦੀਆਂ। ਉਹਨਾਂ ਪਸ਼ੂਆਂ ਚੋਂ ਢੋਰ ਪਸ਼ੂ ਆ, ਜਿਹੜੇ ਪਸ਼ੂਆਂ ਦਾ ਚਾਰਾ ਢੋਣ ਵਾਲੇ ਖੋਤੇ ਤੇ ਖੱਚਰਾਂ ਹੁੰਦੇ ਆ ਜਿਵੇਂ, ਇਸ ਪ੍ਰਕਾਰ ਕੋਤਲ ਪਸ਼ੂ ਨਹੀਂ ਤਾਂ ਉਹਨਾਂ ਦੇ ਇਸਤਰੀ ਦੇ ਪੁੱਤਰ ਹੋਇਆ ਤੇ ਉਹ ਢੋਰ ਪਸ਼ੂ ਖੋਤਿਆਂ ਤੇ ਖੱਚਰਾਂ ਦੀ ਨਿਆਈ ਉਹਨਾਂ ਵਾਸਤੇ ਖਾਣ ਪਾਣ ਚਾਰਾ ਢੋਣ ਵਾਲੇ ਹੈ। ਇਹੋ ਜਿਹੇ ਪੁਰਖ ਹਨਗੇ ਉਹ। ਸੇ ਪਸ਼ੂਆ ਸੇ ਫੇਰ
ਸੇ ਪਸੂਆ ਸੇ ਢੋਰ ਜੀਉ।
ਉਹ ਪਸ਼ੂਆਂ ਦੀ ਨਿਆਈ ਬਿਰਤੀ ਵਾਲੇ ਹਨ, ਖਾਣ ਪੀਣ ਭੋਗਣ 'ਚ ਹੀ ਫਸੇ ਹੋਏ ਹਨ। ਤੇ ਢੋਰ ਜੀ ਉਹ ਢੋਰ ਮੁਰਦਾਰ ਪਸ਼ੂਆਂ ਦੀ ਨਿਆਈ, ਜਿਵੇਂ ਚੰਡਾਲ ਮੁਰਦਿਆਂ ਪਸ਼ੂਆਂ ਨੂੰ ਢੋਂਦੇ ਹੈ, ਇਸ ਪ੍ਰਕਾਰ ਭਾਈ ਉਹ ਆਪਦੇ ਦੇਹ ਰੂਪੀ ਮੁਰਦਾਰ ਨੂੰ ਜੋ ਪਰਮੇਸ਼ਰ ਤੋਂ ਬੇਮੁਖ ਮਰੇ ਹੋਏ ਹੈ, ਉਹਨਾਂ ਨੂੰ ਢੋ ਰਹੇ ਆ, ਮੁਰਦਾਰ ਪਸ਼ੂਆਂ ਦੇ ਢੋਣ ਦੀ ਨਿਆਈ ਹਨ।
ਨਿਤ ਨਿਤ ਖੁਸ਼ੀਆ ਮਨ ਕਰੇ,
ਇਸੇ ਪ੍ਰਕਾਰ ਨਿਤਾ ਪ੍ਰਤੀ ਪਦਾਰਥਾਂ ਨੂੰ ਪਾ ਪਾ ਕੇ ਖੁਸ਼ੀਆਂ ਮਨ ਕਰਦਾ ਹੈ
ਨਿਤ ਨਿਤ ਮੰਗੈ ਸੁਖ ਜੀਉ।
ਤੇ ਨਿਤਾ ਪ੍ਰਤੀ ਵਿਸ਼ੇਸ਼ ਸੁਖ ਨੂੰ ਹਮੇਸ਼ਾ ਲਈ ਮੰਗਦਾ ਰਹਿੰਦਾ ਹੈ। ਹੇ ਪਿਆਰੇ ਜੀ,
ਕਰਤਾ ਚਿਤ ਨਾ ਆਵਈ,
ਇਸ ਜੀਵ ਦੇ ਕਰਤਾ ਪੁਰਖ ਅਕਾਲ ਪੁਰਖ ਵਾਹਿਗੁਰੂ ਚੇਤੇ ਨਹੀਂ ਆਉਂਦਾ ਹੈ।
ਫਿਰ ਫਿਰ ਲੱਗੈ ਦੁਖ ਜੀਉ।
ਇਸ ਕਰਕੇ ਮੁੜ ਮੁੜ ਕੇ 84 ਦੇ ਗੇੜੇ ਦਾ ਦੁੱਖ ਹੀ ਉਹਨਾਂ ਨੂੰ ਲੱਗੇਗਾ। ਹੇ ਪਿਆਰੇ ਜੀ,
ਸੁਖ ਦੁਖ ਦਾਤਾ ਮਨ ਵਸੈ,
ਸੁੱਖਾਂ ਦੀ ਪ੍ਰਾਪਤੀ ਦੇਣ ਵਾਲਾ, ਦੁੱਖਾਂ ਦੀ ਨਿਵਰਤੀ ਕਰਨ ਵਾਲਾ ਦਾਤਾ, ਕਰਮਾਂ ਅਨੁਸਾਰ ਸੁੱਖ ਤੇ ਦੁੱਖ ਦੇਣ ਵਾਲਾ, ਜੇ ਵਾਹਿਗੁਰੂ ਦਾਤਾ ਮਨ 'ਚ ਵਸ ਜਾਵੇ,
ਤਿਤ ਤਨ ਕੈਸੀ ਭੁਖ ਜੀਉ।
ਉਹਨਾਂ ਦੇ ਤਾਈਂ ਤਨ ਸੁਖ ਮਨ ਵਿੱਚ ਕਿਸ ਪ੍ਰਕਾਰ ਦੀ ਭੁੱਖ ਆਸਾ ਦੀ ਰਹਿੰਦੀ ਹੈ, ਉਹ ਤ੍ਰਿਪਤ ਹੋ ਜਾਂਦੇ ਹਨ ਆਤਮ ਆਨੰਦ ਕਰਕੇ।
ਬਾਕੀ ਵਾਲਾ ਤਲਬੀਐ।
ਜਿਨ੍ਹਾਂ ਦੇ ਅੰਦਰ ਸਾਧ ਸੰਗਤ ਜੀ ਬਾਕੀ ਹੈ, ਬਕਾਇਆ ਹੈ ਸੰਚਿਤ ਕਰਮਾਂ ਦੀ, ਜਿਹੜੇ ਇਹ ਪਰਾਲਬਧ ਬਣ ਕੇ ਫੇਰ ਜਨਮਾਂ 'ਚ ਪੈਣਾ ਹੈ, ਇਉਂ ਹਿਸਾਬ ਕਿਤਾਬ ਜਿਨ੍ਹਾਂ ਦਾ ਬਾਕੀ ਬਕਾਇਆ ਰਹਿੰਦਾ ਹੈ, ਪਾਪ ਪੁੰਨ ਆਦਿਕ ਜਿਨ੍ਹਾਂ ਦੇ ਢੇਰ ਪਏ ਹਨ ਜਮ੍ਹਾਂ, ਉਹਨੂੰ ਤਲਬੀ ਹੈ, ਸਖਤੀ ਦੇ ਨਾਲ ਸੱਦੇ ਆਉਣਗੇ, ਸੱਦਿਆ ਜਾਵੇਗਾ, ਬੁਲਾਇਆ ਜਾਵੇਗਾ, ਦਰਗਾਹ ਦੇ ਵਿੱਚ ਦੰਡ ਮਿਲੇਗਾ।
ਸਿਰ ਮਾਰੇ ਜੰਦਾਰ ਜੀਉ।
ਸਿਰ ਦੇ ਉੱਤੇ ਮਾਰੇਗਾ ਜਿੰਦਾਰ, ਜਿੰਦ ਦਾ ਵੈਰੀ ਕੌਣ ਹੈ? ਜਮਦੂਤ ਉਹਨਾਂ ਦੀ ਥਾਈਂ। ਸਿਰ ਦੇ ਉੱਤੇ ਖੜੋਤਾ ਮਾਰੇਗਾ ਜਿੰਦਾਰ, ਜਿੰਦਾਰ ਜਿੰਦ ਦਾ ਵੈਰੀ, ਅਤੇ ਜਿੰਦਾਰ ਚੰਡਾਲ ਦਾ ਨਾਮ ਜਲਾਦ ਦਾ, ਜਿੰਦਾਰ ਨਾਮ ਡੰਡੇ ਦਾ ਹੈ। ਸਿਰ ਦੇ ਉੱਤੇ ਜਿੰਦਾਰ ਡੰਡਾ ਮਾਰੇਗਾ।
ਲੇਖਾ ਮੰਗੈ ਦੇਵਣਾ।
ਜਦੋਂ ਹਿਸਾਬ ਕਿਤਾਬ ਮੰਗੇਗਾ ਉਦੋਂ ਦੇਣਾ ਹੀ ਪਵੇਗਾ ਅਖੀਰ ਨੂੰ।
ਪੁੱਛੈ ਕਰ ਵਿਚਾਰ ਜੀਉ।
ਉਹ ਨਿਰਣਾ ਕਰਕੇ ਰੱਤੀਆਂ ਮਾਸਾ ਤੋਲ ਕਢਾਵਣੇ ਆ, ਇਉਂ ਵਿਚਾਰ ਕਰਕੇ ਮਾਸੇ ਵਿੱਚੋਂ ਰੱਤੀ, ਤੋਲੇ ਵਿੱਚੋਂ ਮਾਸੇ, ਮਾਸਿਆਂ ਵਿੱਚੋਂ ਰੱਤੀਆਂ, ਇਉਂ ਕਢਾਵੇਗਾ ਸਾਰਾ ਹਿਸਾਬ ਕਿਤਾਬ ਵਿਚਾਰ ਨਿਰਣਾ ਕਰਕੇ। ਜਿਵੇਂ ਲੇਖਾ ਮੰਗੇ ਬਾਣੀਆਂ ਬਾਣੀਆਂ, ਸਾਰੀ ਰਾਤ ਜਿੰਨਾ ਚਿਰ ਹਿਸਾਬ ਨਾ ਹੋਵੇ ਬੈਠਾ ਹਿਸਾਬ ਹੀ ਕਰਦਾ ਰਹਿੰਦਾ ਹੈ, ਇਵੇਂ ਉਹ ਤੇਰਾ ਸਾਰੇ ਜਨਮ ਦਾ ਹਿਸਾਬ ਕਰਕੇ ਇਸ ਪ੍ਰਕਾਰ ਵਿਚਾਰ ਕਰਕੇ ਪੁੱਛੇਗਾ ਵੀ ਫਲਾਨਾ ਸਾਹ ਕਿਸ ਪਾਸੇ ਲਾਇਆ, ਉਹ ਕੰਮ ਤੈਂ ਕੀ ਕੀਤਾ, ਉਹਦਾ ਫਲ ਤੈਨੂੰ ਇਹ ਮਿਲੇਗਾ। ਇਉਂ ਵਿਚਾਰ ਕਰਕੇ ਹਿਸਾਬ ਕਿਤਾਬ ਪੁੱਛੇਗਾ। ਇਹ ਨਾ ਸਮਝੀ ਮੇਰਾ ਹਿਸਾਬ ਹੀ ਨਹੀਂ ਹੋਣਾ।
ਸੱਚੇ ਕੀ ਲਿਵ ਉਬਰੈ।
ਜੋ ਸੱਚੇ ਪਾਤਸ਼ਾਹ ਦੇ ਨਾਮ ਦੀ ਲਿਵ 'ਚ ਲੱਗੇ ਹੋਏ ਹੈ, ਉਹ ਉੱਭਰਿਆ ਬਚਾ ਪਾਉਣਗੇ। ਉਹ
ਬਖਸ਼ੇ ਬਖਸ਼ਣਹਾਰ ਜੀਉ।
ਬਖਸ਼ਣਹਾਰ ਪਰਮੇਸ਼ਰ ਨੂੰ ਬਖਸ਼ ਲਏ ਹੈ, ਗੁਰਾਂ ਨੇ ਜਿਨ੍ਹਾਂ ਨੂੰ ਬਖਸ਼ਣ ਵਾਲੇ ਨਾਮ ਬਖਸ਼ਿਆ ਹੈ, ਉਹ ਬਖਸ਼ਣਹਾਰ ਪਰਮੇਸ਼ਰ ਨੂੰ ਬਖਸ਼ ਲਏ ਹੈ ਜੀ।
ਅਨ ਕੋ ਕੀਜੈ ਮਿੱਤੜਾ।
ਜੇ ਹੋਰ ਕਿਸੇ ਨੂੰ ਮਿੱਤਰ ਬਣਾਓਗੇ ਨਾ, ਦੇਵੀ ਦੇਵਤਿਆਂ ਦੀ ਉਪਾਸਨਾ ਕਰੋਗੇ, ਭੈਰੋਂ ਭੂਤ ਸੀਤਲਾ ਧਾਵੈ, ਖਰ ਬਾਹਨ ਉਛਾਰ ਉਡਾਵੈ, ਇਹ ਹੋਰਨਾਂ ਨੂੰ ਜੇ ਤੁਸੀਂ ਮਿੱਤਰ ਬਣਾਓਗੇ, ਅਨਕੋ ਅਨੇਕਾਂ ਭਾਵੇਂ ਮਿੱਤਰ ਬਣਾ ਲਓ,
ਖਾਕ ਰਲੈ ਮਰ ਜਾਏ ਜੀਉ।
ਉਹ ਸਾਰੇ ਮਿੱਟੀ 'ਚ ਰਲ ਜਾਣਗੇ, ਖਾਕ ਟੇਢੀਆਂ ਜੂਨਾਂ 'ਚ ਮਰ ਕੇ ਰਲ ਜਾਣਗੇ। ਜਦੋਂ ਮਰ ਕੇ ਉਹਨਾਂ ਦੀ ਰੂਹ ਜਾਏਗੀ, ਇਹ ਕਰਮ ਕਾਂਡ ਦੀ ਰੋਹ ਅਨੁਸਾਰ ਸਾਧ ਸੰਗਤ ਜੀ, ਜਦੋਂ ਪੁਰਖ ਗੁਜ਼ਰਦਾ ਕਰਮ ਕਾਂਡੀ ਕਹਿੰਦੇ ਹੈ, ਦਸਵੇਂ ਦੁਆਰ ਜਿਹੜੇ ਪ੍ਰਾਣ ਟਿਕੇ ਹੁੰਦੇ ਹੈ, ਉਸ ਵਕਤ ਜਿਨ੍ਹਾਂ ਦੇ ਉਹ ਅੱਗ ਵਿੱਚ ਰਲ ਜਾਣ, ਉਹ ਤਾਂ ਸਾਧ ਸੰਗਤ ਜੀ ਬ੍ਰਹਮ ਲੋਕ ਨੂੰ ਜਾਂਦੇ ਹੈ, ਅਤੇ ਜਿਨ੍ਹਾਂ ਦੇ ਕਰਮ ਕਾਂਡ ਦੀ ਉਹ ਅਨੁਸਾਰ ਧੂਏ 'ਚ ਰਲ ਜਾਣ, ਉਹ ਗੰਧਰਵ ਲੋਕ ਨੂੰ ਜਾਂਦੇ ਹੈ। ਜਿਨ੍ਹਾਂ ਦੇ ਮਿੱਟੀ ਦੇ ਅੰਸ਼ 'ਚ ਮਿਲ ਜਾਣ, ਉਹ ਟੇਢੀਆਂ ਜੂਨਾਂ ਨੂੰ, ਚੂਹੇ, ਟਿੱਡੀਆਂ, ਸੱਪ ਆਦਿਕ, ਕਿਰਲੀਆਂ ਆਦਿਕ ਢਿੱਡ ਘਸਾ ਕੇ ਤੁਰਨ ਵਾਲੀਆਂ ਜੂਨਾਂ ਨੂੰ ਪ੍ਰਾਪਤ ਹੁੰਦੇ ਹੈ। ਇਸ ਕਰਕੇ ਮਹਾਰਾਜ ਸਾਹਿਬ ਕਹਿੰਦੇ ਹਨ,
ਅਨ ਕੋ ਕੀਜੈ ਮਿੱਤੜਾ,
ਜੇ ਅਨਕ ਅਨੇਕਾਂ ਮਿੱਤਰ ਹਨ, ਦੁਆਇਤ ਵਾਲੇ ਨੂੰ ਮਿੱਤਰ ਬਣਾ ਲਓਗੇ ਦੇਵੀ ਦੇਵਤਿਆਂ ਨੂੰ, ਉਹ ਜਦੋਂ ਦੇਹ ਖਾਕ 'ਚ ਰਲ ਜੇਗੀ, ਮਰ ਕੇ ਉਹਨਾਂ ਜੂਨਾਂ ਟੇਢੀਆਂ ਜਾਣਾ ਪਵੇਗਾ, ਢਿੱਡ ਘਸਾ ਘਸਾ ਕੇ ਜਿੱਥੇ ਤੁਰਿਆ ਕਰੋਗੇ।
ਖਾਕ ਰਲੈ ਮਰ ਜਾਏ ਜੀਉ। ਬਹੁ ਰੰਗ ਦੇਖ ਭੁਲਾਇਆ,
ਹੁਣ ਤਾਂ ਭਾਈ ਬਾਹਲੇ ਦੁਨੀਆ ਦੇ ਰੰਗ ਆਨੰਦਾਂ ਨੂੰ ਵੇਖ ਕੇ ਆਪਦੇ ਚਿੱਤ ਨੂੰ ਤਾਂ ਭੁਲਾ ਛੱਡਿਆ ਹੈ।
ਭੁੱਲ ਭੁੱਲ ਆਵੈ ਜਾਏ ਜੀਉ।
ਅਗਿਆਨ ਦੀ ਭੁੱਲ ਕਰਕੇ ਵਾਹਿਗੁਰੂ ਦਾ ਸਰੂਪ ਤੈਨੂੰ ਭੁੱਲ ਗਿਆ ਹੈ, ਇਸ ਕਰਕੇ ਆਉਂਦਾ ਜਾਂਦਾ ਰਹੇਗਾ ਹੇ ਭਾਈ ਜੰਮਣ ਮਰਨ 'ਚ।
ਨਜ਼ਰ ਪ੍ਰਭੂ ਤੇ ਛੁੱਟੀਐ,
ਜੇ ਗੁਰੂ ਸਾਹਿਬ ਦੀ ਕਿਰਪਾ ਦ੍ਰਿਸ਼ਟੀ ਹੋਵੇਗੀ ਤਾਂ ਛੁਟਕਾਰਾ ਪਾਈਦਾ, ਮੁਕਤ ਹੋਵਾਂਗੇ।
ਨਜ਼ਰੀ ਮੇਲ ਮਿਲਾਏ ਜੀਉ।
ਨਜ਼ਰੀ ਜੋ ਗਿਆਨ ਦ੍ਰਿਸ਼ਟੀ ਵਾਲੇ ਸਤਿਗੁਰੂ ਹੈ, ਉਹ ਵਾਹਿਗੁਰੂ ਦੇ ਮੇਲ 'ਚ ਮਿਲਾਉਣਾ ਕਰਦੇ ਹੈ ਪਿਆਰੇ ਜੀ।
ਗਾਫਲ ਗਿਆਨ ਵਿਹੂਣਿਆ,
ਇਹ ਗਾਫਲ ਪਰਮਾਦੀਆ ਕੰਨ ਮੁੱਢ ਮਾਰ ਛੱਡਣਾ, ਵੇਦ ਸ਼ਾਸਤਰ ਸੁਣ ਕੇ ਧਾਰਨ ਸ਼ਕਤੀ ਨਹੀਂ ਤੇਰੇ ਅੰਦਰ। ਇਸ ਪ੍ਰਕਾਰ ਹੇ ਗਾਫਲ ਪਰਮਾਦੀ, ਸਰੂਪ ਦੇ ਗਿਆਨ ਤੋਂ ਵਿਹੂਣਿਆਂ ਬਗੈਰ
ਗਿਆਨ ਵਿਹੂਣਿਆ, ਗੁਰ ਬਿਨ ਗਿਆਨ ਨਾ ਭਾਲ ਜੀਉ।
ਵੇਦਾਂ ਸ਼ਾਸਤਰਾਂ ਨੂੰ ਪੜ੍ਹ ਕੇ ਗਿਆਨ ਨਹੀਂ ਹੁੰਦਾ ਹੈ, ਸਤਿਗੁਰਾਂ ਤੋਂ ਬਿਨਾਂ ਗਿਆਨ ਨਾ ਭਾਲਣਾ ਕਰ, ਨਹੀਂ ਪ੍ਰਾਪਤ ਹੋਣਾ ਹੈ ਪਿਆਰੇ ਜੀ।
ਖਿੰਚੋ ਤਾਣ ਵਿਗੁਚੀਐ,
ਜੇ ਖਿੱਚੋ ਤਾਣੀ ਖਿੱਚਾ ਖਿੱਚੀ ਰੱਖੇਗਾ, ਕਦੇ ਉਧਰ ਚਿੱਤ ਲਾ ਲਿਆ, ਕਦੇ ਉਧਰ ਚਿੱਤ ਲਾ ਲਿਆ, ਇਉਂ ਖਰਾਬ ਹੀ ਹੋਣਾ ਪਊਗਾ। ਖਿੱਚੋ ਤਾਣ ਇੰਦਰੀਆਂ ਦੀਆਂ ਜਿਹੜੀਆਂ ਹੈ, ਅੱਖਾਂ ਜਿਹੜੀਆਂ ਰੂਪ ਵੱਲ ਨੂੰ ਖਿੱਚਦੀਆਂ ਤਾਣ ਜ਼ੋਰ ਨਾਲ, ਕੰਨ ਨਿੰਦਿਆ ਉਸ ਤੋਂ ਸੁਣਨ ਵਾਸਤੇ ਖਿੱਚਦੇ ਹੈ, ਨਾਸਾਂ ਸੁਗੰਧੀ ਦੁਰਗੰਧੀ ਨੂੰ, ਚਮੜੀ ਸਪਰਸ਼ ਕਰਨ ਵਾਸਤੇ, ਜ਼ਬਾਨ ਸਵਾਦ ਵਾਸਤੇ, ਇਉਂ ਇੰਦਰੀਆਂ ਦੀ ਜਿਹੜੀ ਖਿੱਚੋ ਤਾਣੀ ਹੈ ਨਾ ਆਪੋ ਵਿੱਚ ਹੀ, ਇਹਨਾਂ ਦੇ ਵਿੱਚ ਫਸਿਆ ਹੈ ਤੂੰ, ਉਹਨਾਂ ਤੇ ਬੁਗਚੀਆ ਖਰਾਬ ਹੀ ਹੋਣਾ ਪਵੇਗਾ।
ਬੁਰਾ
ਜਿਵੇਂ ਦੇਵੀ ਦੇਵਤਿਆਂ ਦੀ ਉਪਾਸਨਾ ਦੀ ਖਿੱਚੋ ਤਾਣੀ 'ਚ ਵੀ ਫਲਾਨਾ ਦੇਵਤਾ ਬਾਹਲਾ ਵਰਤਦਾ, ਮੈਂ ਉਹਨੂੰ ਮੰਨ ਲਵਾਂ, ਜੇ ਦੂਏ ਦੇਵਤੇ ਨੂੰ ਮੰਨ ਲਿਆ ਉਹਨੂੰ ਈਰਖਾ ਕਰਕੇ ਸਰਾਫ ਦੇ ਦੇਣਾ। ਜਿਵੇਂ ਵਿਸ਼ਵਾਮਿੱਤਰ ਤੇ ਵਸਿਸ਼ਠ ਦਾ ਚੇਲਾ ਜਿਸ ਵਕਤ ਬਣਿਆ ਸੀ ਤ੍ਰਿਸ਼ੰਕੂ, ਤੇ ਵਿਸ਼ਵਾਮਿੱਤਰ ਨੂੰ ਵਸਿਸ਼ਠ ਨੂੰ ਕਹਿਣ ਲੱਗਾ ਵੀ ਮੈਨੂੰ ਸੰਦੇਹਾ ਸਵਰਗ 'ਚ ਭੇਜਾ। ਤ੍ਰਿਸ਼ੰਕੂ ਨੂੰ ਵਸਿਸ਼ਠ ਨੇ ਕਿਹਾ ਬਈ ਪੁੰਨ ਦਾਨ ਕਰ, ਜਗ ਕਰ, ਅੰਤ ਨੂੰ ਸਵਰਗ ਦੀ ਤੈਨੂੰ ਪ੍ਰਾਪਤੀ ਹੋ ਜੂ। ਕਹਿੰਦਾ ਨਹੀਂ, ਮੈਂ ਤਾਂ ਸੰਦੇਹਾ ਜਾਣਾ। ਵਿਸ਼ਵਾਮਿੱਤਰ ਨੂੰ ਈਰਖਾ ਸੀ ਵੀ ਮੈਨੂੰ ਬ੍ਰਹਮ ਰਿਸ਼ੀ ਨਹੀਂ ਕਹਿੰਦਾ। ਵਸਿਸ਼ਠ ਨਾਲ ਕਹਿੰਦਾ ਮੈਂ ਤੈਨੂੰ ਸੰਦੇਹਾ ਪਹੁੰਚਾਉਣਾ। ਤ੍ਰਿਸ਼ੰਕੂ ਨੂੰ ਮੰਤਰਾਂ ਦੇ ਜ਼ੋਰ ਦੇ ਨਾਲ ਸਾਧ ਸੰਗਤ ਜੀ ਚਲਾਇਆ। ਜਦੋਂ ਉਤਾਹਾਂ ਗਿਆ ਤੇ ਦੇਵਤਿਆਂ ਨੂੰ ਗੁਰੂ ਤੋਂ ਆਪ ਜਦੋਂ ਬੇਮੁਖ ਜਾਣ ਕੇ ਥੱਲੇ ਸਿੱਟਿਆ, ਉਹ ਵਿਚਾਲੇ ਕਰਮਨਾਸ਼ਕਾ ਨਦੀ ਕਹਿੰਦੇ ਉੱਥੋਂ ਬਣ ਗਈ। ਇਸ ਪ੍ਰਕਾਰ ਉਹ ਵਿਚਾਲੇ ਰਹਿ ਗਿਆ ਤ੍ਰਿਸ਼ੰਕੂ ਰਾਜਾ ਹਰੀ ਚੰਦ ਦਾ ਪਿਓ। ਫਿਰ ਉਹ ਵਸਿਸ਼ਠ ਦੇ ਪੈਰੀਂ ਜਾ ਪਿਆ ਸੀ। ਇਹ ਖਿੱਚੋ ਤਾਣੀ ਹੈ। ਇਸ ਪ੍ਰਕਾਰ ਕਦੇ ਕਿਸੇ ਦੇਵਤੇ ਦੀ ਉਪਾਸਨਾ, ਕਦੇ ਕਿਸੇ ਦੀ, ਇਉਂ ਬੁਗਚੀਆ ਖਰਾਬ ਹੀ ਹੋਣਾ ਪੈਂਦਾ ਹੈ।
ਬੁਰਾ ਭਲਾ ਦੋਏ ਨਾਲ ਜੀਉ।
ਜਿਹੜਾ ਬੁਰਾ ਕੰਮ ਕੀਤਾ ਜੀਵ ਨੇ ਆਪ, ਜਾਂ ਭਲਾ ਕੀਤਾ, ਦੋਵੇਂ ਉਗਾਹੀ ਦੇਣ ਵਾਸਤੇ ਪਾਪ ਤੇ ਪੁੰਨ ਦੇ ਨਾਲ ਹਨ। ਜਿੱਥੇ ਜਿੱਥੇ ਇਹਨ ਕੀਤਾ ਉਹ ਉਹਨੂੰ ਕਹਿਣਗੇ ਸਾਡਾ ਪਹਿਲਾਂ ਫਲ ਭੋਗੇ, ਫਿਰ ਇਹ ਕਲਿਆਣ ਦੇ ਵੱਲ ਜਾਵੇ।
ਬਿਨ ਸਬਦੈ ਭੈ ਰਤਿਆ,
ਇਸ ਕਰਕੇ ਗੁਰੂ ਸਾਹਿਬ ਦੇ ਭੈ ਧਾਰਨ ਕਰੇ ਤੋਂ ਬਿਨਾਂ ਤੇ ਸ਼ਬਦ ਦੀ ਕਮਾਈ ਕਰੇ ਤੋਂ ਬਗੈਰ
ਸਭ ਜੋਹੀ ਜਮ ਕਾਲ ਜੀਉ।
ਸਾਰੀ ਸ੍ਰਿਸ਼ਟੀ ਜਿੰਨੀ ਜੋਹੀ ਤਾੜੀ ਹੈ, ਜਮ ਕਾਲ ਜੰਮਣ ਮਰਨ ਰੂਪ ਕਾਰਨ ਹੈ, ਜਮ ਜੋ ਕਾਲ ਕਰਨ ਵਾਲਾ ਸਾਰਿਆਂ ਨੂੰ ਉਸ ਤਾੜਿਆ, ਤੱਕ ਲਿਆ ਹੈ, ਦੇਖ ਲਿਆ ਮਾਰਨ ਵਾਸਤੇ।
ਜਿਨ ਕਰ ਕਾਰਨ ਧਾਰਿਆ,
ਜਿਸ ਵਾਹਿਗੁਰੂ ਨੇ ਸਾਰੇ ਸੰਸਾਰ ਨੂੰ ਪੈਦਾ ਕੀਤਾ ਹੈ ਅਤੇ ਜਿਸ ਪਰਮੇਸ਼ਰ ਨੇ ਸਾਰੇ ਸੰਸਾਰ ਨੂੰ ਸੂਖਮ ਸਥੂਲ ਸ੍ਰਿਸ਼ਟੀ ਦੇ ਕਾਰਨ ਨੂੰ ਬ੍ਰਹਮਾ ਵਿਸ਼ਨੂੰ ਸ਼ਿਵਜੀ ਆਦਿਕਾਂ ਨੂੰ ਜੇ ਕਾਰਨ ਮੰਨੇ ਸ੍ਰਿਸ਼ਟੀ ਦੇ ਪਾਲਣਾ ਪੋਸ਼ਣ ਦੇ ਅਤੇ ਸਾਰਿਆਂ ਨੂੰ ਕਰਿਆ ਹੈ ਤੇ ਸਾਰੀ ਸ੍ਰਿਸ਼ਟੀ ਨੂੰ ਆਪਦੇ ਆਸਰੇ ਧਾਰਿਆ ਹੈ,
ਸਭ ਸਹਿ ਦੇ ਆਧਾਰ ਜੀਉ।
ਉਹੀ ਭਾਈ ਸਭ ਦੇ ਤਾਂ ਆਧਾਰ ਆਸਰਾ ਦੇਣ ਵਾਲਾ ਪਰਮੇਸ਼ਰ ਹੈ।
ਸੋ ਕਿਉ ਮਨਹੁ ਵਿਸਾਰੀਐ,
ਉਸ ਵਾਹਿਗੁਰੂ ਨੂੰ ਹਰ ਵਕਤ ਚੇਤੇ ਰੱਖਣਾ ਚਾਹੀਦਾ, ਉਸ ਨੂੰ ਕਿਉਂ ਮਨ ਚੋਂ ਭੁਲਾਈਏ ਪਿਆਰੇ।
ਸਦਾ ਸਦਾ ਦਾਤਾਰ ਜੀਉ।
ਉਹ ਸਦਾ ਸਦਾ ਬ੍ਰਹਮ ਗਿਆਨ ਦੀਆਂ ਦਾਤਾਂ, ਜੀਵਨ ਮੁਕਤੀਆਂ ਦਾਤਾਂ ਦੇਣ ਵਾਲਾ, ਰੋਜੀ ਆਦਿਕਾਂ ਦੀਆਂ ਦਾਤਾਂ ਦੇਣ ਵਾਲਾ, ਜੋ ਮੰਗੀਏ ਸੋਈ ਪਾਈਏ, ਸਭ ਦਾਤਾਂ ਦੇਣ ਵਾਲਾ ਹੈ ਪਿਆਰੇ ਜੀ।
ਨਾਨਕ ਨਾਮ ਨਾ ਵੀਸਰੈ,
ਸਤਿਗੁਰੂ ਜੀ ਕਹਿੰਦੇ ਅੰਤਰਜਾਮੀ ਅਕਾਲ ਪੁਰਖ ਦਾ ਨਾਮ ਨਹੀਂ ਆਪ ਨੂੰ ਭੁੱਲਣਾ ਚਾਹੀਦਾ ਆਪਾਂ ਨੂੰ।
ਨਿਧਾਰਾ ਆਧਾਰ ਜੀਉ।
ਉਹ ਪਰਮੇਸ਼ਰ ਕੈਸਾ ਨਿਰਾਧਾਰ ਹੈ ਆਪ ਤੇ ਸਾਰਿਆਂ ਦਾ ਆਧਾਰ ਰੂਪ ਹੈ, ਸਭ ਦਾ ਆਧਾਰ ਹੈ, ਆਸਰਾ ਤੇ ਆਪ ਨਿਰਾਧਾਰ ਹੈ। ਨਿਧਾਰਾਂ ਜਿਨ੍ਹਾਂ ਨੂੰ ਕੋਈ ਆਸਰਾ ਨਹੀਂ ਦਿੰਦਾ ਉਹਨਾਂ ਦਾ ਵੀ ਆਸਰਾ ਹੈ ਪਰਮੇਸ਼ਰ ਹੇ ਪਿਆਰੇ ਜੀ।
ਸੂਹੀ ਮਹੱਲਾ ਪਹਿਲਾ ਕਾਫੀ ਘਰ ਦਸਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮਾਨਸ ਜਨਮ ਦੁਲੰਭ,
ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਹੁਣ ਗਰੀਬ ਨਵਾਜ ਕਾਫੀ ਛੰਦ ਦਾ ਨਾਮ ਹੈ, ਦਸਵੇਂ ਘਰ ਵਿੱਚ ਉਚਾਰਦੇ ਹਨ ਬਾਣੀ। ਇੱਕ ਦੁਐਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿ ਸ੍ਰੀ ਅਕਾਲ ਵਾਹਿਗੁਰੂ ਗੁਰੂ ਚੇਤਨ ਪ੍ਰਸਾਦ ਆਨੰਦ ਰੂਪ ਹੈ।
ਮਾਨਸ ਜਨਮ ਦੁਲੰਭ,
ਹੇ ਭਾਈ, ਜਿਹੜਾ ਮਨੁੱਖਾ ਜਨਮ ਹੈ ਇਹ ਬੜਾ ਕਠਿਨ ਲੱਭਣ ਵਾਲਾ ਹੈ।
ਗੁਰਮੁਖ ਪਾਇਆ।
ਜਿਨ੍ਹਾਂ ਗੁਰਮੁਖਾਂ ਨੇ ਇਸ ਮਨੁੱਖਾ ਜਨਮ ਨੂੰ ਪਾਇਆ ਉਹਨਾਂ ਦਾ ਸਫਲ ਹੈ ਭਾਈ। ਗੁਰਮੁਖਾਂ ਦਾ ਪਾਇਆ ਹੋਇਆ ਸਫਲਾ ਹੈ। ਗੁਰਮੁਖਾਂ ਦੀ ਸੰਗਤ ਕਰਕੇ ਮੁਖੀ ਗੁਰਾਂ ਦੁਆਰਾ ਇਹ ਮਨੁੱਖਾ ਜਨਮ ਦੁਆਰਾ ਵਾਹਿਗੁਰੂ ਨੂੰ ਪਾਇਆ ਹੈ ਗੁਰਮੁਖਾਂ ਨੇ।
ਮਨ ਤਨ ਹੋਏ ਚੁਲੰਭ,
ਉਹਨਾਂ ਦਾ ਮਨ ਵੀ ਤਨ ਵੀ ਚੁਲੰਭ ਚੂਹ ਚੂਹਾ ਹੋ ਗਿਆ ਹੈ।
ਇਹ ਨਰੰਗਾ ਸਿੰਘ ਸਾਧ ਸੰਗਤ ਜੀ ਇੱਕ ਗਿਆਨੀ ਹੈ, ਅੰਮ੍ਰਿਤਸਰ ਸਾਹਿਬ ਰਹਿੰਦਾ ਰਿਹਾ ਹੈ। ਉਹ ਕਾਲਾ ਸੋ ਗਿਆਨੀ ਦਾ ਜਿਹਨੂੰ ਲੋਹ ਪ੍ਰਕਾਸ਼ ਦਾ ਟੀਕਾ ਲੁਕੋ ਲਿਆ ਸੀ ਤੇ ਆਪ ਜੀ ਵੱਲੋਂ ਹੁਣ ਉਦਾਸੀ ਬਣ ਕੇ ਛਪਾ ਰਿਹਾ ਹੈ। ਇਸ ਪ੍ਰਕਾਰ ਦਾ ਉਹਦਾ ਨਾਮ ਨਰੰਗਾ ਸਿੰਘ ਹੈ। ਉਹ ਦੁਆਬੇ ਗਣੇਸ਼ਪੁਰੇ ਆਇਆ, ਉਹਨੂੰ ਕਥਾ ਕਰਨ ਲਾਇਆ, ਉਹਦਾ ਅਰਥ ਕੀਤਾ ਮਨ ਤਨ ਹੋਏ ਚਲੰਭ, ਕਿ ਮਨ ਤਨ ਚੰਚਲ ਹੋ ਜਾਂਦਾ। ਹੁਣ ਚਲੰਭ ਨਾਲ ਚੰਚਲ ਦਾ ਅਰਥ ਨਹੀਂ ਹੈ ਇੱਥੇ।
ਮਨ ਤਨ ਹੋਏ ਚੁਲੰਭ,
ਮਨ ਤੇ ਤਨ ਚੁਲੰਬ ਚੋਹ ਚੋਹਾ ਹੋ ਜਾਂਦਾ ਹੈ, ਚੁਲੰਬ ਚਲੂਲੇ ਗਾੜੇ ਰੰਗ ਵਾਲਾ ਹੋ ਜਾਂਦਾ ਮਨ ਤੇ ਤਨ।
ਜੇ ਸਤਿਗੁਰ ਭਾਇਆ,
ਜੇ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਭਾਇਆ ਜਾਵੇ,
ਚੱਲੈ ਜਨਮ ਸਵਾਰ।
ਉਹ ਆਪਣੇ ਮਨੁੱਖਾ ਜਨਮ ਨੂੰ ਸਵਾਰ ਕੇ ਚੱਲਦੇ ਹਨ।
ਵਖਰ ਸੱਚ ਲੈ,
ਜਿਨ੍ਹਾਂ ਨੇ ਵਖਰ ਲਾਭਦਾਇਕ ਸੱਚੇ ਨਾਮ ਨੂੰ ਲਿਆ ਹੈ,
ਪਤ ਪਾਏ ਦਰਬਾਰ।
ਉਹ ਦਰਬਾਰ ਸੱਚਖੰਡ ਵਿੱਚ ਇੱਜ਼ਤ ਪਾਉਂਦੇ ਹੈ, ਦਰਬਾਰ ਸਾਧ ਸੰਗਤ 'ਚ ਪਤ ਪਾਉਂਦੇ ਹੈ, ਦਰਬਾਰ ਸਰੂਪ ਦੀ ਪ੍ਰਾਪਤੀ ਰੂਪ ਪਤ ਪਾਉਂਦੇ ਹਨ।
ਸਤਿਗੁਰ ਸ਼ਬਦ ਭੈ।
ਜੋ ਭਾਈ ਸਤਿਗੁਰਾਂ ਦੇ ਸ਼ਬਦ ਦੇ ਭੈ ਵਿੱਚ ਰਹਿੰਦੇ ਹਨ, ਸਤਿਗੁਰਾਂ ਦੇ ਸ਼ਬਦ ਦੇ ਅਦਬ ਵਿੱਚ ਰਹਿੰਦੇ ਹਨ, ਕਮਾਈ ਕਰਦੇ ਹਨ।
ਰਹਾਉ। ਮਨ ਤਨ ਸੱਚ ਸਲਾਹੀ,
ਹੇ ਭਾਈ, ਮਨ ਕਰਕੇ ਵੀ ਸੱਚੇ ਦੀ ਸਿਫਤ ਕਰੋ, ਤਨ ਕਰਕੇ ਵੀ ਗੁਰਮੁਖ ਰੋਮ ਰੋਮ ਹਰ ਧਿਆਵੇ ਸੱਚੇ ਦੀ ਸਿਫਤ ਕਰੋ।
ਸਾਚੇ ਮਨ ਭਾਇਆ।
ਜਿਨ੍ਹਾਂ ਨੇ ਇਸ ਪ੍ਰਕਾਰ ਮਨ ਤਨ ਕਰਕੇ ਸੱਚੇ ਨੂੰ ਸਲਾਹਿਆ ਹੈ, ਉਹ ਸੱਚੇ ਅਕਾਲ ਪੁਰਖ ਦੇ ਮਨ 'ਚ ਭਾ ਗਿਆ, ਚੰਗਾ ਲੱਗਿਆ ਹੈ।
ਲਾਲ ਰਤਾ ਮਨ ਮਾਨਿਆ,
ਜਿਨ੍ਹਾਂ ਦਾ ਮਨ ਮੰਨਿਆ ਗਿਆ, ਲਾਲ ਪ੍ਰੇਮ ਵਿੱਚ ਰੰਗਿਆ ਗਿਆ। ਲਾਲ ਰਤਾ ਮਨ ਮਾਨਿਆ, ਲਾਲ ਪਿਆਰੇ ਨੂੰ ਜਦੋਂ ਰੰਗਿਆ ਗਿਆ ਅਤੇ ਮਨ ਮੰਨ ਗਿਆ ਵਾਹਿਗੁਰੂ ਦੇ ਸਰੂਪ 'ਚ।
ਗੁਰ ਪੂਰਾ ਪਾਇਆ।
ਇਹ ਕਿੱਥੋਂ ਦਾਤ ਪ੍ਰਾਪਤ ਹੋਈ? ਗੁਰ ਪੂਰਾ ਪਾਇਆ। ਜਿਨ੍ਹਾਂ ਨੂੰ ਪੂਰਨ ਸਤਿਗੁਰੂ ਨੂੰ ਪ੍ਰਾਪਤ ਕੀਤਾ ਹੈ, ਬ੍ਰਹਮ ਸਰੋਤੀ ਬ੍ਰਹਮ ਨੇਸ਼ਟੀ, ਉਹਨਾਂ ਦੁਆਰਾ ਮਨ ਮੰਨਿਆ। ਜਦੋਂ ਮਨ ਮੰਨਿਆ ਤੇ ਲਾਲ ਰਤਾ ਲਾਲ ਪਿਆਰੇ 'ਚ ਰੰਗਿਆ ਗਿਆ।
ਹਉ ਜੀਵਾ ਗੁਣ ਸਾਰ,
ਅਸੀਂ ਤਾਂ ਮਹਾਰਾਜ ਆਪਦੇ ਗੁਣਾਂ ਨੂੰ ਸੰਭਾਲ ਸੰਭਾਲ ਕੇ ਯਾਦ ਕਰਕੇ ਜਿਉਂਦੇ ਹਾਂ।
ਅੰਤਰ ਤੂੰ ਵਸੈ,
ਹੇ ਮਹਾਰਾਜ, ਸਾਰਿਆਂ ਦੇ ਹਿਰਦਿਆਂ ਦੇ ਅੰਦਰ ਤੂੰ ਵਸਦਾ ਹੈ, ਜੇ ਮਹਾਰਾਜ ਸਾਡੇ ਅੰਦਰ ਵਸ ਜਾਵੇਂ ਨਿਹਾਲ ਹੋ ਜਾਈਏ।
ਤੂੰ ਵਸਹਿ ਮਨ ਮਾਹੇ।
ਹੇ ਮਹਾਰਾਜ, ਤੂੰ ਵਸਦਾ ਤਾਂ ਸਾਰਿਆਂ ਦੇ ਮਨ ਵਿੱਚ ਹੈ, ਪਰ ਜਿਨ੍ਹਾਂ ਦੇ Simran ਤੇਰਾ ਮਨ ਵਿੱਚ ਵਸ ਜਾਂਦਾ, ਸੁਖਿਆਤ ਹੋ ਕੇ ਵਸਦਾ ਮਨ 'ਚ,
ਸਹਜੇ ਰਸ ਰਸੈ,
ਉਹ ਸੁਤੇ ਸਿੱਧ ਮਹਾਰਾਜ ਆਪਦੇ ਰਸ ਆਨੰਦ 'ਚ ਰਸਾ ਰਸ ਜਾਂਦੇ ਹੈ। ਸਹਿਜੇ ਗਿਆਨ ਅਵਸਥਾ ਵਿੱਚ ਰਸਨਾ ਵੀ ਰਸ ਜਾਂਦੀ ਹੈ, ਹਿਰਦਾ ਵੀ ਰਸ 'ਚ ਰਸ ਜਾਂਦਾ ਹੈ।
ਮੂਰਖ ਮਨ ਸਮਝਾਏ।
ਇਹ ਜਿਹੜਾ ਮੂਰਖਾਂ ਦਾ ਮਨ ਹੈ, ਇਹਨੂੰ ਜੇ ਸਮਝਾਈਏ, ਕਿਤਨੇ ਵੇਦ ਸ਼ਾਸਤਰਾਂ ਦੇ ਸਿਧਾਂਤ ਆਖ ਕੇ ਕਿਤਨੇ ਕਹੀ ਜਾਈਏ,
ਆਖੋ ਕੇਤੜਾ, ਗੁਰਮੁਖ ਹਰ ਗੁਣ ਗਾਏ।
ਇਹ ਮਨ ਮੂਰਖਾਂ ਦਾ ਸਮਝਦਾ ਨਹੀਂ ਹੈ। ਇਸੇ ਪ੍ਰਕਾਰ ਮੂਰਖ ਮਨ ਜਿਹੜਾ ਹੈ, ਸਮਝਾਉਣ ਵਾਸਤੇ ਕਿੰਨਾ ਵੇਦ ਸ਼ਾਸਤਰਾਂ ਦਾ ਗਿਆਨ ਕਹੀਏ ਜਾਈਏ, ਧਾਰਨ ਸ਼ਕਤੀ ਨਹੀਂ ਇਹਦੇ ਅੰਦਰ ਹੈ।
ਗੁਰਮੁਖ ਹਰ ਗੁਣ ਗਾਏ।
ਜੇ ਗੁਰਮੁਖਾਂ ਦੀ ਸੰਗਤ 'ਚ ਮਿਲ ਕੇ ਹਰੀ ਦੇ ਗੁਣ ਗਾਈਏ ਤਾਂ ਰੰਗ ਵਿੱਚ ਰੇਤੜਾ ਰੰਗਿਆ ਜਾਂਦਾ ਹੈ ਮਨ, ਫਿਰ ਆਨੰਦ ਚੜ੍ਹ ਜਾਂਦਾ ਹੈ।
ਰੰਗ ਰੰਗੇਤੜਾ, ਨਿਤ ਨਿਤ ਹਿਰਦੈ ਸਮਾਲ।
ਇਸ ਕਰਕੇ ਕਹਿੰਦੇ ਹੇ ਭਾਈ, ਨਿਤ ਰੂਪ ਜੋ ਪਰਮੇਸ਼ਰ ਹੈ, ਨਿਤ ਨਿਤ ਹਮੇਸ਼ਾ ਹੀ ਹਿਰਦੇ ਦੇ ਨਾਲ ਚੇਤੇ ਕਰਿਆ ਕਰ।
ਪ੍ਰੀਤਮ ਆਪਣਾ,
ਉਹ ਪਰਮ ਪ੍ਰੇਮ ਦਾ ਦਾਤਾ ਆਪਣਾ ਪ੍ਰੀਤਮ ਪਰਮ ਪ੍ਰੇਮ ਦਾ ਅਸਪਦ ਹੈ।
ਜੇ ਚੱਲੈ ਗੁਣ ਨਾਲ।
ਜੇ ਭਾਈ ਪਰਲੋਕ ਨੂੰ ਗੁਣਾਂ ਨੂੰ ਨਾਲ ਧਾਰ ਕੇ ਚੱਲੇਗਾ, ਫਿਰ ਤੈਨੂੰ ਪਰਲੋਕ ਹੀ ਦੁੱਖ ਨਹੀਂ ਹੋਵੇਗਾ ਤੇ ਨਾ ਸੰਤਾਪਣਾ ਨਾ ਸਮਕ ਤਪਣਾ ਹੋਵੇਗਾ ਆਧੀ ਵਿਆਧੀ ਉਪਾਧੀ ਕਰਕੇ ਤੇਰਾ।
ਨਾਹੀ ਦੁਖ ਸੰਤਾਪਣਾ,
ਜੇ ਚੱਲਣਾ ਗੁਣ ਨਾਲ, ਗੁਣਾਂ ਦੇ ਧਾਰਨ ਦੇ ਨਾਲ ਜੇ ਤੂੰ ਚੱਲੇਗਾ, ਫਿਰ ਨਾ ਹੀ ਜੰਮਣ ਮਰਨ ਦਾ ਦੁੱਖ ਤੇ ਨਾ ਸੰਤਾਪਣਾ ਕਿਸੇ ਪ੍ਰਕਾਰ ਦਾ ਤਪਣਾ ਹੋਵੇਗਾ। ਆਧੀ ਵਿਆਧੀ ਉਪਾਧੀ ਤਾਪਾਂ ਕਰਕੇ ਜਾਂ ਅਧਿਆਤਮ ਭੂਤ ਦੇਵ ਆਦਿਕ ਤਾਪਾਂ ਕਰਕੇ। ਜੇ ਗੁਣਾਂ ਦੇ ਨਾਲ ਹੋ ਕੇ ਚੱਲੇਗਾ ਨਾ, ਗਿਆਨ ਆਦਿ ਗੁਣਾਂ ਦੇ ਨਾਲ, ਫਿਰ ਨਾ ਤਾਂ ਤੈਨੂੰ ਜੰਮਣ ਮਰਨ ਦਾ ਦੁੱਖ ਹੈ ਤੇ ਨਾ ਵਿਛੋੜੇ ਕਰਕੇ ਸੰਤਾਪ ਹੈ।
ਮਨਮੁਖ ਭਰਮ ਭੁਲਾਣਾ।
ਜਿਹੜਾ ਮਨਮੁਖ ਜੀਵ ਹੈ ਭਰਮ ਦੇ ਵਿੱਚ ਭੁੱਲਣ ਚ ਆ ਰਿਹਾ ਹੈ, ਉਹਨਾਂ ਨੂੰ ਪਰਮੇਸ਼ਰ ਦਾ ਪ੍ਰੇਮ ਨਹੀਂ ਹੈ।
ਨਾ ਤਿਸ ਰੰਗ ਹੈ।
ਹੇ ਭਾਈ, ਤ੍ਰਿਸ਼ਨਾ ਹੈ, ਰੰਗ ਪ੍ਰੇਮ ਨਹੀਂ ਹੈ।
ਮਰਸੀ ਹੋਏ ਵਿਡਾਣਾ,
ਉਹਦਾ ਬਡਾਣਾ ਬਗਾਨਾ ਹੋ ਕੇ ਉਹ ਗੁਰੂ ਪਰਮੇਸ਼ਰ ਦਾ ਨਹੀਂ ਹੋਵੇਗਾ। ਬਡਾਣਾ ਹੈਰਾਨ ਹੋ ਕੇ ਕਹਿੰਦਾ ਹੋ ਕੀ ਹੋ ਗਿਆ, ਮੈਂ ਬਿਮਾਰ ਵੀ ਨਹੀਂ ਹੋਇਆ, ਹੁਣੇ ਕੂਚ ਕਰ ਚੱਲਿਆ ਦੁਨੀਆ ਤੋਂ। ਇਸ ਪ੍ਰਕਾਰ ਬਡਾਨਾ ਜਮਾਂ ਦਾ ਬਣ ਕੇ, ਕਾਮ ਕ੍ਰੋਧ ਦਾ ਬਣ ਕੇ ਅੰਤ ਨੂੰ ਮਰੇਗਾ।
ਮਨ ਤਨ ਭੰਗ ਹੈ।
ਉਹਦਾ ਮਨ ਵੀ ਢੱਠਾ ਹੋਇਆ, Simran ਨਹੀਂ ਕਰਦਾ, ਤਨ ਵੀ ਢੱਠਾ ਹੋਇਆ, ਸਤਸੰਗਤ ਨਹੀਂ ਕਰਦਾ ਹੈ, ਇਉਂ ਵਿਘਨ ਹੀ ਪਏ ਰਹਿੰਦੇ ਮਨ ਤਨ 'ਚ।
ਗੁਰ ਕੀ ਕਾਰ ਕਮਾਏ,
ਹੇ ਭਾਈ, ਜੇ ਭਾਗ ਚੰਗੇ ਗੁਰੂ ਸਾਹਿਬ ਦੀ ਭਗਤੀ ਰੂਪ ਕਾਰ ਕਮਾਉਣਾ ਕਰ।
ਲਾਹਾ ਘਰ ਆਣਿਆ।
ਜਿਨ੍ਹਾਂ ਨੂੰ ਕਮਾਈ ਉਹਨਾਂ ਲਾਹਾ ਪਰਲੋਕ ਰੂਪੀ ਘਰ 'ਚ ਲੈ ਕੇ ਆਏ ਹੈ, ਲਾਹਾ ਉਹਨਾਂ ਨੂੰ ਆਇਆ, ਸਰੂਪ ਰੂਪੀ ਘਰ 'ਚ ਆ ਗਏ ਹਨ, ਸਿੱਧ ਹੋ ਗਏ ਹਨ।
Gurbani ਨਿਰਬਾਣ,
ਜਿਨ੍ਹਾਂ ਨੂੰ Gurbani ਨੂੰ ਨਿਰਵਾਣ ਬੰਧਨਾਂ ਤੋਂ ਰਹਿਤ ਜਾਣ ਕੇ, ਨਿਰਵਾਣ ਦੁੱਖਾਂ ਤੋਂ ਰਹਿਤ ਜਾਣ ਕੇ ਸ਼ਬਦ ਉਪਦੇਸ਼ ਨੂੰ ਪਛਾਣਿਆ, Gurbani ਦੁਆਰਾ ਨਿਰਵਾਣ ਜੋ ਬ੍ਰਹਮ ਹੈ, ਸ਼ਬਦ ਬ੍ਰਹਮ, ਉਸ ਨੂੰ ਪਛਾਣ ਲਿਆ ਹੈ।
ਸ਼ਬਦ ਪਛਾਣਿਆ। ਇਕ ਨਾਨਕ ਕੀ ਅਰਦਾਸ,
ਇਹ ਮਹਾਰਾਜ ਸਾਡੀ ਇੱਕ ਅਰਦਾਸ ਹੈ, ਗੁਰੂ ਸਾਹਿਬ ਆਪਾਂ ਨੂੰ ਜਾਚ ਦੱਸਦੇ ਹੈ।
ਜੇ ਤੁਧ ਭਾਵਸੀ,
ਜੇ ਮਹਾਰਾਜ ਸਾਡੀ ਇਹ ਅਰਦਾਸ ਆਪ ਨੂੰ ਭਾ ਜਾਵੇਗੀ,
ਮੈਂ ਦੀਜੈ ਨਾਮ ਨਿਵਾਸ।
ਸਾਡੇ ਤਾਂ ਇਹਦਾ ਮਹਾਰਾਜ ਆਪਦੇ ਨਾਮ ਦਾ ਹਿਰਦੇ 'ਚ ਨਿਵਾਸ ਬਖਸ਼ੋ, ਟਿਕਾ ਬਖਸ਼ੋ।
ਹਰ ਗੁਣ ਗਾਵਸੀ।
ਹੇ ਮਹਾਰਾਜ, ਜਿੰਨਾ ਚਿਰ ਸਰੀਰ ਬਣਿਆ ਹਰੀ ਆਪਦੇ ਗੁਣ ਹੀ ਗਾਉਂਦੇ ਰਹਾਂਗੇ, ਐਸੀ ਬਖਸ਼ਿਸ਼ ਕਰੋ ਸਾਡੇ ਤੇ।